ਇਤਿਹਾਸ ਵਿੱਚ ਅਜਿਹੇ ਕਈ ਰਾਜ਼ ਹਨ ਜੋ ਅੱਜ ਵੀ ਅਣਸੁਲਝੇ ਹਨ, ਪਰ ਇੱਕ ਕਹਾਣੀ ਜੋ ਸਮੁੰਦਰ ਦੀ ਗਹਿਰਾਈ ਵਿੱਚ ਕਿਤੇ ਗੁੰਮ ਹੋ ਗਈ, ਉਹ ਹੈ ਮੈਰੀ ਸਿਲੇਸਟੀ। 2 ਨਵੰਬਰ 1872 ਨੂੰ ਇਹ ਜਹਾਜ਼ ਆਪਣੀ ਮੰਜ਼ਿਲ ਵੱਲ ਰਵਾਨਾ ਹੋਇਆ, ਪਰ ਕੁਝ ਹਫ਼ਤਿਆਂ ਬਾਅਦ ਇਹ ਜਹਾਜ਼ ਸਮੁੰਦਰ ਵਿੱਚ ਤੈਰਦਾ ਮਿਲਿਆ। ਪਰ ਕਪਤਾਨ, ਉਸ ਦੀ ਪਤਨੀ ਤੇ ਇੱਕ ਛੋਟੀ ਬੱਚੀ ਤੇ ਸਾਰਾ ਕਰੂ ਗਾਇਬ ਸੀ। ਪਰ ਕੀ ਇਸ ਦੇ ਪਿੱਛੇ ਕੋਈ ਸ਼ਰਾਪ ਜਾਂ ਕਾਲੀ ਤਾਕਤ ਸੀ, ਜਾਂ ਫਿਰ ਕੁਝ ਹੋਰ ਜੋ ਅੱਜ ਤੱਕ ਕਿਸੇ ਨੂੰ ਪਤਾ ਨਹੀਂ ਲੱਗਾ? ਅੱਜ ਅਸੀਂ ਖੋਲਾਂਗੇ ਇਸ ਅਣਸੁਲਝੀ ਗੁੱਥੀ ਦੇ ਪਰਦੇ ਤੇ ਇਸ ਜਹਾਜ਼ ਦੀ ਪੂਰੀ ਕਹਾਣੀ, ਇਸ ਦੇ ਇਤਿਹਾਸ, ਆਖਰੀ ਸਫ਼ਰ ਤੇ ਰਹੱਸਮਈ ਅਲੋਪ ਹੋਣ ਦੀਆਂ ਥਿਊਰੀਆਂ ਬਾਰੇ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ key of history channel ਤੇ। ਮੈਰੀ ਸਿਲਿਸਟੀ ਦੀ ਕਹਾਣੀ ਸ਼ੁਰੂ ਹੁੰਦੀ ਹੈ 1861 ਵਿੱਚ, ਜਦੋਂ ਇਹ ਜਹਾਜ਼ ਕੈਨੇਡਾ ਦੇ ਸਪੈਂਸਰ ਆਈਲੈਂਡ ਵਿੱਚ ਬਣਿਆ ਸੀ। ਇਸ ਦਾ ਓਰੀਜਨਲ ਨਾਮ ਐਮਾਜ਼ੋਨ ਸੀ। ਇਹ ਇੱਕ ਬ੍ਰਿਗੇਂਟੀਨ ਸੀ, ਜਿਸ ਦੀ ਲੰਬਾਈ 103 ਫੁੱਟ, ਚੌੜਾਈ 25.7 ਫੁੱਟ ਤੇ ਡੂੰਘਾਈ 16.2 ਫੁੱਟ ਸੀ। ਇਸ ਦਾ ਭਾਰ 282.28 ਟਨ ਸੀ। ਇਹ ਜਹਾਜ਼ ਤੇਜ਼ ਰਫ਼ਤਾਰ ਤੇ ਕਮਰਸ਼ੀਅਲ ਸਮਾਨ ਢੋਣ ਲਈ ਡਿਜ਼ਾਈਨ ਕੀਤਾ ਗਿਆ ਸੀ, ਜਿਸ ਵਿੱਚ ਵਾਈਟ ਓਕ ਤੇ ਪਾਈਨ ਦੀ ਲੱਕੜੀ ਵਰਤੀ ਗਈ ਸੀ। ਹੋਰ ਜਹਾਜ਼ਾਂ ਦੀ ਤੁਲਨਾ ਵਿੱਚ ਇਹ ਛੋਟਾ ਜ਼ਰੂਰ ਸੀ, ਪਰ ਇਸ ਦੇ ਮਾਲਕ ਨਾ ਮਿਲਣ ਦਾ ਕਾਰਨ ਇਹ ਨਹੀਂ ਸੀ ਕਿ ਇਹ ਛੋਟਾ ਸੀ, ਸਗੋਂ ਇਹ ਸੀ ਕਿ ਇਹ ਸ਼ਰਾਪਿਤ ਸੀ। ਅਜਿਹੀਆਂ ਕਹਾਣੀਆਂ ਬਹੁਤ ਚਰਚਾ ਵਿੱਚ ਸਨ, ਜਿਵੇਂ ਸਫ਼ਰ ਦੌਰਾਨ ਇਹ ਜਹਾਜ਼ ਡੈਮੇਜ ਹੋ ਕੇ ਰਿਪੇਅਰ ਲਈ ਜਿਸ ਸ਼ਿਪ ਯਾਰਡ ਵਿੱਚ ਗਿਆ, ਉਹ ਪੂਰਾ ਸ਼ਿਪ ਯਾਰਡ ਆਪਣੇ ਆਪ ਹੀ ਅੱਗ ਵਿੱਚ ਸੁਆਹ ਹੋ ਗਿਆ, ਪਰ ਜਹਾਜ਼ ਨੂੰ ਅੱਗ ਨਹੀਂ ਲੱਗੀ। ਇਸ ਨੂੰ ਜਿਸ ਨੇ ਵੀ ਖਰੀਦਿਆ, ਉਹ ਵੀ ਕੰਗਾਲ ਹੋ ਗਿਆ ਤੇ ਇਸ ਨੇ ਇੱਕ ਜਹਾਜ਼ ਨੂੰ ਟੱਕਰ ਮਾਰ ਕੇ ਉਸ ਨੂੰ ਸਮੁੰਦਰ ਦੀਆਂ ਗਹਿਰਾਈਆਂ ਵਿੱਚ ਡੁਬੋ ਦਿੱਤਾ ਤੇ ਫਿਰ ਇਸ ਨੇ ਆਪਣੇ ਹੀ ਕੈਪਟਨ ਦੇ ਖੂਨ ਨਾਲ ਆਪਣੇ ਹੱਥ ਰੰਗ ਲਏ। ਇਸ ਘਟਨਾ ਵਿੱਚ ਨੋਵਾ ਸਕੋਚੀਆ ਤੋਂ ਲੰਡਨ ਵੱਲ ਸਫ਼ਰ ਤੋਂ ਪਹਿਲਾਂ ਕੈਪਟਨ ਮੈਕਲੀਨ ਅਚਾਨਕ ਬਿਮਾਰ ਹੋ ਗਏ ਤੇ ਉਹ ਮੌਤ ਦੇ ਮੂੰਹ ਵਿੱਚ ਚਲ ਗਏ। ਕੀ ਇਹ ਸਭ ਸੰਜੋਗ ਸੀ? ਪਰ ਲੋਕਾਂ ਨੂੰ ਅਜਿਹਾ ਨਹੀਂ ਲੱਗ ਰਿਹਾ ਸੀ। ਤੇ ਇਸ ਦੇ ਆਖਰੀ ਮਾਲਕ ਨੇ ਐਮਾਜ਼ੋਨ ਨੂੰ ਕੈਨੇਡਾ ਦੇ ਤੱਟ ਤੇ ਲਿਆ ਕੇ ਟੁੱਟੀ-ਫੁੱਟੀ ਹਾਲਤ ਵਿੱਚ ਉੱਥੇ ਹੀ ਬੈਨ ਕਰ ਦਿੱਤਾ। 1868 ਵਿੱਚ ਜਦੋਂ ਇੱਕ ਅਮਰੀਕਨ ਨੇ ਇਸ ਨੂੰ ਖਰੀਦਿਆ ਤੇ ਰਿਪੇਅਰ ਕਰਕੇ ਇਸ ਦਾ ਨਵਾਂ ਨਾਮ ਮੈਰੀ ਸਿਲੇਸਟੀ ਦਿੱਤਾ। 1872 ਵਿੱਚ ਇਸ ਨੂੰ ਕੈਪਟਨ ਬੈਂਜਾਮਿਨ ਸਪੂਨਰ ਬ੍ਰਿਗ ਸਮੇਤ ਇੱਕ ਸਮੂਹ ਨੂੰ ਵੇਚਿਆ, ਜਿਸ ਨੇ ਜਹਾਜ਼ ਦੀ ਮੁਰੰਮਤ ਤੇ ਸੁਧਾਰ ਕੀਤਾ। 5 ਦਸੰਬਰ 1872 ਨੂੰ ਬ੍ਰਿਟਿਸ਼ ਸ਼ਿਪ ਡਾਈ ਗ੍ਰੇਸ਼ੀਆ ਜੋ ਆਪਣੇ ਸਫ਼ਰ ਤੇ ਨਿਕਲੀ, ਪਰ ਸਫ਼ਰ ਦੇ ਵਿਚਕਾਰ ਕੈਪਟਨ ਡੇਵਿਡ ਮੋਰਹਾਊਸ ਤੇ ਉਹਨਾਂ ਦੇ ਕਰੂ ਨੂੰ ਉਹਨਾਂ ਵੱਲ ਆਉਂਦਾ ਇੱਕ ਜਹਾਜ਼ ਦਿਖਾਈ ਦਿੱਤਾ, ਜਿਸ ਜਹਾਜ਼ ਨੇ ਉਹਨਾਂ ਨੂੰ ਹੈਰਾਨ ਕਰ ਦਿੱਤਾ, ਕਿਉਂਕਿ ਉਹ ਜਹਾਜ਼ ਸੀ ਮੈਰੀ ਸਿਲੇਸਟੀ। ਇਹ ਉਹੀ ਜਹਾਜ਼ ਸੀ ਜੋ ਸਿਰਫ 8 ਦਿਨ ਪਹਿਲਾਂ ਨਿਊਯਾਰਕ ਤੋਂ ਇਟਲੀ ਵੱਲ ਨੂੰ ਰਵਾਨਾ ਹੋਇਆ ਸੀ ਤੇ ਉਸ ਜਹਾਜ਼ ਦੇ ਕੈਪਟਨ ਸਨ ਬੈਂਜਾਮਿਨ ਬ੍ਰਿਗ। ਜਿਸ ਜਹਾਜ਼ ਨੂੰ ਹੁਣ ਤੱਕ ਆਪਣੀ ਮੰਜ਼ਿਲ ਤੇ ਪਹੁੰਚ ਜਾਣਾ ਚਾਹੀਦਾ ਸੀ, ਤਾਂ ਇਹ ਜਹਾਜ਼ ਡਾਈ ਗ੍ਰੇਸ਼ੀਆ ਦੇ ਰਸਤੇ ਵਿੱਚ ਕੀ ਕਰ ਰਿਹਾ ਸੀ?
ਫਿਰ ਕੈਪਟਨ ਮੋਰਹਾਊਸ ਨੇ ਕਈ ਸਿਗਨਲ ਭੇਜਣ ਦੀ ਕੋਸ਼ਿਸ਼ ਕੀਤੀ ਤਾਂ ਜੋ ਜਹਾਜ਼ ਨਾਲ ਸੰਪਰਕ ਕੀਤਾ ਜਾ ਸਕੇ, ਪਰ ਸਿਗਨਲ ਦਾ ਕੋਈ ਜਵਾਬ ਨਹੀਂ ਮਿਲਿਆ ਤੇ ਇਸ ਲਈ ਉਹਨਾਂ ਨੇ ਆਪਣੇ ਕਰੂ ਮੈਂਬਰਾਂ ਨੂੰ ਉਸ ਜਹਾਜ਼ ਦੇ ਅੰਦਰ ਭੇਜਿਆ। ਪਹਿਲੀ ਨਜ਼ਰ ਵਿੱਚ ਤਾਂ ਸਭ ਕੁਝ ਠੀਕ ਲੱਗ ਰਿਹਾ ਸੀ, ਪਰ ਅਸਲ ਵਿੱਚ ਜਹਾਜ਼ ਤੇ ਕੋਈ ਵੀ ਵਿਅਕਤੀ ਮੌਜੂਦ ਨਹੀਂ ਸੀ, ਕਿਉਂਕਿ ਜਹਾਜ਼ ਦੇ ਕਰੂ ਮੈਂਬਰ ਕੈਪਟਨ, ਉਸ ਦੀ ਪਤਨੀ ਸਾਰਾ ਤੇ ਉਹਨਾਂ ਦੀ 2 ਸਾਲ ਦੀ ਮਾਸੂਮ ਬੇਟੀ ਸੋਫੀਆ ਬਿਨਾਂ ਕਿਸੇ ਸੁਰਾਗ ਦੇ ਗੁੰਮ ਸਨ ਤੇ ਲਾਈਫ ਬੋਟ ਵੀ ਗਾਇਬ ਸੀ। ਹਾਲਾਂਕਿ ਮੈਰੀ ਸੈਲੇਸਟ ਤੇ ਲੜਾਈ ਦੇ ਜਾਂ ਅੱਗ ਦੇ ਕੋਈ ਨਿਸ਼ਾਨ ਸਨ। ਜਿਵੇਂ ਉੱਪਰੋਂ ਉੱਪਰੋਂ ਤਾਂ ਜਹਾਜ਼ ਦੀ ਹਾਲਤ ਬਿਲਕੁਲ ਠੀਕ ਲੱਗ ਰਹੀ ਸੀ, ਪਰ ਛਾਣਬੀਨ ਕਰਨ ਤੇ ਇਹ ਸਾਹਮਣੇ ਆਇਆ ਕਿ ਕੈਪਟਨ ਦੇ ਨੈਵੀਗੇਸ਼ਨ ਇੰਸਟਰੂਮੈਂਟ ਤੇ ਜਹਾਜ਼ ਦੇ ਪੇਪਰ ਦੋਵੇਂ ਗਾਇਬ ਸਨ। ਸਿਰਫ ਇਹੀ ਦੋ ਚੀਜ਼ਾਂ ਗਾਇਬ ਨਜ਼ਰ ਆ ਰਹੀਆਂ ਸਨ। ਇੱਥੋਂ ਤੱਕ ਕਿ 1700 ਬੈਰਲ ਇੰਡਸਟਰੀਅਲ ਅਲਕੋਹਲ ਕਾਰਗੋ, ਜੋ ਮਨੁੱਖਾਂ ਦੇ ਪੀਣ ਲਈ ਨਹੀਂ ਸੀ, ਤੇ ਜਹਾਜ਼ ਤੇ 6 ਮਹੀਨਿਆਂ ਤੱਕ ਖਾਣ ਪੀਣ ਲਈ ਕਾਫੀ ਖਾਣਾ ਤੇ ਪਾਣੀ ਮੌਜੂਦ ਸੀ। ਜਦੋਂ ਕੈਪਟਨ ਬੈਂਜਾਮਿਨ ਦੀ ਲੌਗਬੁੱਕ ਨੂੰ ਚੈੱਕ ਕੀਤਾ ਗਿਆ ਤਾਂ ਉਸ ਵਿੱਚ ਆਖਰੀ ਐਂਟਰੀ ਮਿਲੀ ਜੋ 25 ਨਵੰਬਰ ਸਵੇਰੇ 8 ਵਜੇ ਦੀ ਸੀ, ਯਾਨੀ ਕਿ ਕੈਪਟਨ ਬੈਂਜਾਮਿਨ ਲਗਭਗ 10 ਦਿਨਾਂ ਤੋਂ ਗਾਇਬ ਸਨ। ਪਰ ਹੁਣ ਇੱਥੇ ਸਵਾਲ ਇਹ ਆਉਂਦਾ ਹੈ ਕਿ ਕੈਪਟਨ ਤੂਫਾਨਾਂ ਵਿੱਚ ਵੀ ਆਪਣਾ ਜਹਾਜ਼ ਨਹੀਂ ਛੱਡਦਾ, ਤਾਂ ਇਸ ਕੈਪਟਨ ਨੇ ਇੰਨੀ ਸਹੀ ਸਲਾਮਤ ਜਹਾਜ਼ ਨੂੰ ਆਖਿਰ ਕਿਉਂ ਛੱਡਿਆ? ਤੇ ਕੈਪਟਨ ਬੈਂਜਾਮਿਨ ਆਪਣੇ ਕਰੂ ਮੈਂਬਰਾਂ ਨੂੰ ਖੁਦ ਚੁਣਦੇ ਸਨ, ਯਾਨੀ ਉਹਨਾਂ ਦਾ ਹਰ ਮੈਂਬਰ ਫਸਟ ਕਲਾਸ ਦਾ ਸੀ। ਇਸ ਲਈ ਇੱਕ ਮਹਾਨ ਕੈਪਟਨ ਤੇ ਇੰਨੇ ਸਾਰੇ ਲੋਕਾਂ ਦਾ ਇਕੱਠੇ ਗਾਇਬ ਹੋਣਾ ਕਿਸੇ ਰਹੱਸ ਤੋਂ ਘੱਟ ਨਹੀਂ ਸੀ। ਜਦੋਂ ਮੋਰਹਾਊਸ ਨੂੰ ਪੂਰਾ ਯਕੀਨ ਹੋ ਗਿਆ ਕਿ ਜਹਾਜ਼ ਤੇ ਕੋਈ ਨਹੀਂ ਹੈ, ਤਾਂ ਉਸਨੇ ਜਹਾਜ਼ ਨੂੰ ਵਾਪਸ ਜਿਬਰਾਲਟਰ ਆਪਣੇ ਨਾਲ ਲੈ ਕੇ ਜਾਣ ਦੀ ਸੋਚੀ ਤਾਂ ਜੋ ਜਹਾਜ਼ ਦੀ ਸਾਲਵੇਜ ਕਲੇਮ ਕਰ ਸਕੇ। ਦਰਅਸਲ ਪਹਿਲਾਂ ਅਜਿਹਾ ਕਾਨੂੰਨ ਸੀ, ਜੇ ਕੋਈ ਵਿਅਕਤੀ ਕਿਸੇ ਛੱਡੇ ਹੋਏ ਜਹਾਜ਼ ਨੂੰ ਵਾਪਸ ਲੈ ਆਉਂਦਾ ਸੀ ਤਾਂ ਜਹਾਜ਼ ਦੇ ਮਾਲਕ ਨੂੰ ਲੱਭਣ ਵਾਲੇ ਜਹਾਜ਼ ਪਲੱਸ ਕਾਰਗੋ ਦੀ ਵੈਲਿਊ ਦਾ ਕੁਝ ਸ਼ੇਅਰ ਇਨਾਮ ਵਜੋਂ ਦੇਣਾ ਪੈਂਦਾ ਸੀ। ਤੇ ਅਜਿਹਾ ਹੋਇਆ ਵੀ। ਜਦੋਂ ਮੋਰਹਾਊਸ ਜਹਾਜ਼ ਨੂੰ ਵਾਪਸ ਲੈ ਆਇਆ ਤਾਂ ਇਨਾਮ ਲਈ ਸਾਲਵੇਜ ਕੋਰਟ ਵਿੱਚ ਸੁਣਵਾਈਆਂ ਲਈ ਫਾਰਮਲ ਇਨਵੈਸਟੀਗੇਸ਼ਨ ਸ਼ੁਰੂ ਹੋਈ ਤੇ ਜਾਂਚ ਵਿੱਚ ਅਜਿਹੀਆਂ ਕਈ ਡਿਟੇਲਾਂ ਸਾਹਮਣੇ ਆਈਆਂ ਜਿਨ੍ਹਾਂ ਬਾਰੇ ਮੋਰਹਾਊਸ ਨੇ ਸ਼ੁਰੂ ਵਿੱਚ ਨਹੀਂ ਸੀ ਦੱਸਿਆ। ਜਾਂਚ ਵਿੱਚ ਇਹ ਪਤਾ ਲੱਗਾ ਕਿ ਕਰੀਬ 300 ਗੈਲਨ ਅਲਕੋਹਲ ਲੀਕ ਹੋ ਚੁੱਕੀ ਸੀ ਤੇ ਬੈਂਜਾਮਿਨ ਆਪਣੀ ਯਾਤਰਾ ਵਿੱਚ ਆਪਣੀ ਤਲਵਾਰ ਵੀ ਨਾਲ ਲੈ ਕੇ ਗਏ ਸਨ, ਜਿਸ ਉੱਤੇ ਖੂਨ ਦੇ ਨਿਸ਼ਾਨ ਲੱਗੇ ਹੋਏ ਸਨ। ਤੇ ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਜਹਾਜ਼ ਦੇ ਡੈਕ ਤੇ ਕੁਝ ਦਾਗ ਲੱਗੇ ਹੋਏ ਜੋ ਦੇਖਣ ਵਿੱਚ ਸਧਾਰਨ ਨਹੀਂ ਲੱਗ ਰਹੇ ਸੀ। ਡੈਕ ਤੇ ਟਿੱਬਰ ਤੇ ਇੱਕ ਡੂੰਘਾ ਨਿਸ਼ਾਨ ਵੀ ਸੀ ਜੋ ਦੇਖਣ ਵਿੱਚ ਅਜਿਹਾ ਲੱਗ ਰਿਹਾ ਸੀ ਜਿਵੇਂ ਕਿਸੇ ਤਿੱਖੀ ਕੁਹਾੜੀ ਦੇ ਹਮਲੇ ਨਾਲ ਬਣਿਆ ਹੋਵੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੇ ਨਾ ਸਿਰਫ ਇਸ ਕੇਸ ਦੇ ਜੱਜ ਫਰੈਡਰਿਕ ਸੋਲੀਫਲਡ ਨੂੰ ਤੇ ਪੂਰੀ ਪਬਲਿਕ ਨੂੰ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਮੋਰਹਾਊਸ ਨੇ ਹੀ ਬੈਂਜਾਮਿਨ ਤੇ ਉਸ ਦੇ ਕਰੂ ਦੇ ਸਾਰੇ ਲੋਕਾਂ ਦੀ ਹੱਤਿਆ ਕਰ ਦਿੱਤੀ ਤਾਂ ਜੋ ਜਹਾਜ਼ ਨੂੰ ਛੱਡਿਆ ਹੋਇਆ ਐਲਾਨ ਕਰਵਾ ਕੇ ਉਸ ਦੀ ਸਾਲਵੇਜ ਕਲੇਮ ਕਰ ਸਕੇ। ਹੁਣ ਜੱਜ ਨੂੰ ਇਹ ਵੀ ਗੱਲ ਖਟਕ ਰਹੀ ਸੀ ਕਿ ਮੋਰਹਾਊਸ ਨੇ ਜਹਾਜ਼ ਦੇ ਲੱਭੇ ਜਾਣ ਦੀ ਗਲਤ ਲੋਕੇਸ਼ਨ ਕੋਰਟ ਦੇ ਸਾਹਮਣੇ ਕਿਉਂ ਰੱਖੀ ਸੀ। ਉਸ ਦਾ ਦਿਲ ਇਹ ਮੰਨਣ ਨੂੰ ਤਿਆਰ ਨਹੀਂ ਸੀ ਕਿ ਬਿਨਾਂ ਕਿਸੇ ਕੰਟਰੋਲ ਤੇ ਇਹ ਜਹਾਜ਼ 400 ਮੀਲ ਕਿਵੇਂ ਚੱਲ ਗਿਆ, ਉਹ ਵੀ ਇੰਨੀ ਸਹੀ ਸਲਾਮਤ ਹਾਲਤ ਵਿੱਚ, ਤੇ ਇਹ ਜਹਾਜ਼ ਸਿੱਧਾ ਜਾ ਕੇ ਮੋਰਹਾਊਸ ਨੂੰ ਹੀ ਕਿਉਂ ਮਿਲਿਆ।
ਹਾਲਾਂਕਿ ਇਹ ਸਭ ਕੁਝ ਸਿਰਫ ਥਿਊਰੀ ਹੀ ਰਹੀ, ਕਿਉਂਕਿ ਇਹਨਾਂ ਵਿੱਚੋਂ ਕੁਝ ਸਾਬਤ ਨਹੀਂ ਹੋ ਸਕਿਆ, ਬਲਕਿ ਬਾਅਦ ਵਿੱਚ ਉਲਟਾ ਇਹ ਪਤਾ ਲੱਗਾ ਕਿ ਬੈਂਜਾਮਿਨ ਦੀ ਤਲਵਾਰ ਤੇ ਡੈਕ ਤੇ ਜੋ ਦਾਗ ਸਨ, ਉਹ ਖੂਨ ਦੇ ਨਹੀਂ ਸਗੋਂ ਆਇਰਨ ਸਿਟਰੇਟ ਦੇ ਸਨ। ਹੁਣ ਇਹ ਸਬੂਤ ਮਿਲਣ ਤੋਂ ਬਾਅਦ ਲੱਖ ਸ਼ੱਕ ਦੇ ਬਾਵਜੂਦ ਵੀ ਕੋਰਟ ਨੇ ਫਰਵਰੀ ਵਿੱਚ ਮੈਰੀ ਸੇਲੇਸਟੀ ਨੂੰ ਰਿਲੀਜ਼ ਕਰ ਦਿੱਤਾ ਤੇ ਮੋਰਹੋਸ ਨੂੰ ਮੁਆਵਜ਼ਾ ਦਿੱਤਾ। ਮੋਰਹੋਸ ਤੇ ਉਸਦੇ ਕਰੂ ਨੂੰ ਕਰੀਬ $8000 ਦਿੱਤੇ, ਜੋ ਅੱਜ ਦੀ ਡੇਟ ਵਿੱਚ 1 ਕਰੋੜ ਰੁਪਏ ਹੁੰਦੇ ਹਨ। ਪਰ ਇਹ ਸਾਰਾ ਪੈਸਾ ਕਾਰਗੋ ਤੇ ਜਹਾਜ਼ ਦੀ ਕੁੱਲ ਕੀਮਤ ਦਾ ਸਿਰਫ ਸੱਤਵਾਂ ਹਿੱਸਾ ਹੀ ਸੀ, ਜਿਸ ਦਾ ਮਤਲਬ ਮੋਰਹੋਸ ਨੂੰ ਉਸਦੇ ਬਣਦੇ ਪੈਸੇ ਨਹੀਂ ਦਿੱਤੇ ਗਏ। ਮੈਰੀ ਸੇਲੇਸਟ ਦੇ ਸਾਰੇ ਕਰੂ ਦੇ ਅਲੋਪ ਹੋਣ ਦੀਆਂ ਕਈ ਥਿਊਰੀਆਂ ਸਾਹਮਣੇ ਆਈਆਂ। ਇੱਥੇ ਅਸੀਂ ਕੁਝ ਖਾਸ ਥਿਊਰੀਆਂ ਤੇ ਗੱਲ ਕਰਾਂਗੇ। ਸਭ ਤੋਂ ਪ੍ਰਸਿੱਧ ਥਿਊਰੀ ਇਹ ਹੈ ਕਿ 1700 ਬੈਰਲ ਅਲਕੋਹਲ ਵਿੱਚੋਂ 9 ਬੈਰਲ ਖਾਲੀ ਸਨ। ਸ਼ਾਇਦ ਇਸ ਦੇ ਧੂੰਏਂ ਨੇ ਕੈਪਟਨ ਬੈਂਜਾਮਿਨ ਨੂੰ ਧਮਾਕੇ ਦਾ ਡਰ ਪੈਦਾ ਕੀਤਾ ਤੇ ਉਸਨੇ ਜਹਾਜ਼ ਨੂੰ ਤੁਰੰਤ ਛੱਡਣ ਦਾ ਫੈਸਲਾ ਕੀਤਾ। 2006 ਵਿੱਚ ਯੂਨੀਵਰਸਿਟੀ ਕਾਲਜ ਲੰਡਨ ਦੇ ਇੱਕ ਐਕਸਪੈਰੀਮੈਂਟ ਵਿੱਚ ਇਹ ਪਤਾ ਲੱਗਾ ਕਿ ਅਲਕੋਹਲ ਦੇ ਧੂੰਏਂ ਨਾਲ ਛੋਟਾ ਧਮਾਕਾ ਹੋ ਸਕਦਾ ਸੀ ਤੇ ਆਪਣੇ ਜਹਾਜ਼ ਦੇ ਬਲਾਸਟ ਹੋਣ ਦੇ ਖਤਰੇ ਤੋਂ ਬਚਣ ਲਈ ਕੈਪਟਨ ਨੇ ਆਪਣੀ ਪਤਨੀ, ਬੇਟੀ ਤੇ 7 ਕਰੂ ਮੈਂਬਰਾਂ ਨਾਲ ਮਿਲ ਕੇ ਇੱਕ ਛੋਟੀ ਲਾਈਫ ਬੋਟ ਦੀ ਸਵਾਰੀ ਕਰਨਾ ਸਹੀ ਸਮਝਿਆ, ਪਰ ਇਸ ਦੀ ਪਰਵਾਹ ਕੀਤੇ ਬਿਨਾਂ ਕਿ ਗਹਿਰੇ ਪਾਣੀ ਵਿੱਚ ਇੱਕ ਛੋਟੀ ਜਿਹੀ ਲਾਈਫ ਬੋਟ ਸੂਈ ਦੇ ਬਰਾਬਰ ਹੁੰਦੀ ਹੈ। ਤੇ ਸ਼ਾਇਦ ਉਹਨਾਂ ਦੇ ਇਸ ਗਲਤ ਫੈਸਲੇ ਨੇ ਉਹਨਾਂ ਦੀ ਜ਼ਿੰਦਗੀ ਦੀ ਡੋਰ ਨੂੰ ਟੁੱਟਣ ਲਈ ਮਜਬੂਰ ਕਰ ਦਿੱਤਾ, ਜਦੋਂ ਜਹਾਜ਼ ਅਤੇ ਲਾਈਫ ਬੋਟ ਦੀ ਰੱਸੀ ਟੁੱਟ ਗਈ। ਇੱਕ ਹੋਰ ਥਿਊਰੀ ਕਹਿੰਦੀ ਹੈ ਕਿ ਜਹਾਜ਼ ਵਿੱਚ 3.5 ਫੁੱਟ ਪਾਣੀ ਭਰ ਗਿਆ ਸੀ ਤੇ ਕੈਪਟਨ ਬੈਂਜਾਮਿਨ ਨੇ ਸੋਚਿਆ ਕਿ ਜਹਾਜ਼ ਕਿਸੇ ਵੀ ਟਾਈਮ ਪਾਣੀ ਨਾਲ ਡੁੱਬ ਸਕਦਾ ਹੈ, ਤਾਂ ਉਹਨਾਂ ਨੇ ਇਸ ਜਹਾਜ਼ ਨੂੰ ਛੱਡਣਾ ਹੀ ਸਹੀ ਸਮਝਿਆ, ਕਿਉਂਕਿ ਸਾਊਂਡਿੰਗ ਰੋਡ ਜੋ ਪਾਣੀ ਦੇ ਲੈਵਲ ਨੂੰ ਜਾਂਚਣ ਲਈ ਵਰਤੀ ਜਾਂਦੀ ਸੀ, ਉਹ ਡੈਕ ਤੇ ਹੀ ਮਿਲੀ ਸੀ, ਜਿਸ ਤੋਂ ਲੱਗਦਾ ਹੈ ਕਿ ਉਸ ਨੂੰ ਯੂਜ਼ ਕੀਤਾ ਗਿਆ ਸੀ। ਸ਼ਾਇਦ ਬੈਂਜਾਮਿਨ ਨੇ ਗਲਤੀ ਨਾਲ ਜਹਾਜ਼ ਨੂੰ ਛੱਡਣ ਦਾ ਫੈਸਲਾ ਕੀਤਾ, ਪਰ ਲਾਈਫ ਬੋਟ ਸਮੁੰਦਰ ਵਿੱਚ ਹੀ ਵਹਿ ਗਈ। ਕੁਝ ਲੋਕਾਂ ਨੇ ਸੋਚਿਆ ਕਿ ਸਮੁੰਦਰੀ ਲੁਟੇਰਿਆਂ ਨੇ ਜਹਾਜ਼ ਤੇ ਹਮਲਾ ਕੀਤਾ, ਕਿਉਂਕਿ ਉਸ ਸਮੇਂ ਅਕਸਰ ਸਮੁੰਦਰੀ ਲੁਟੇਰੇ ਜਹਾਜ਼ਾਂ ਨੂੰ ਲੁੱਟ ਲੈਂਦੇ ਸੀ, ਪਰ ਕਾਰਗੋ ਸਮਾਨ ਦੀ ਮੌਜੂਦਗੀ ਇਸ ਥਿਊਰੀ ਨੂੰ ਵੀ ਗਲਤ ਦੱਸਦੀ ਹੈ ਤੇ ਨਾ ਹੀ ਜਹਾਜ਼ ਤੇ ਕੋਈ ਹਿੰਸਾ ਦੇ ਸਬੂਤ ਮਿਲੇ ਸਨ, ਇਸ ਲਈ ਇਹ ਥਿਊਰੀ ਵੀ ਸੱਚ ਨਹੀਂ ਸੀ। ਵਿਕਟੋਰੀਅਨ ਯੁੱਗ ਵਿੱਚ ਕੁਝ ਲੋਕਾਂ ਨੇ ਇਹ ਵੀ ਸੋਚਿਆ ਕਿ ਕਿਸੇ ਵਿਸ਼ਾਲ ਸਮੁੰਦਰੀ ਜਾਨਵਰ ਨੇ ਸਾਰੇ ਲੋਕਾਂ ਨੂੰ ਖਾ ਲਿਆ। ਕੁਝ ਨੇ ਤਾਂ ਏਲੀਅਨ ਅਪਹਰਨ ਦੀ ਵੀ ਗੱਲ ਕੀਤੀ, ਪਰ ਇਹ ਸਭ ਸਿਰਫ ਕਲਪਨਾ ਹੀ ਸੀ। ਪਰ ਇਸ ਤਰ੍ਹਾਂ ਦੀਆਂ ਥਿਊਰੀਆਂ ਨੇ ਮੈਰੀ ਸੇਲੇਸਟੀ ਨੂੰ ਹੋਰ ਮਸ਼ਹੂਰ ਕਰ ਦਿੱਤਾ। ਕੁਝ ਲੋਕਾਂ ਨੇ ਸੋਚਿਆ ਕਿ ਕੈਪਟਨ ਬੈਂਜਾਮਿਨ ਤੇ ਮੋਰਹੋਸ ਨੇ ਮਿਲ ਕੇ ਸੈਲਵੇਜ ਦੇ ਪੈਸੇ ਲਈ ਸਾਜ਼ਿਸ਼ ਰਚੀ ਸੀ, ਪਰ ਇਸ ਦਾ ਕੋਈ ਸਬੂਤ ਨਹੀਂ ਮਿਲਿਆ ਤੇ ਬੈਂਜਾਮਿਨ ਦੇ 7 ਸਾਲਾਂ ਦੇ ਬੇਟੇ ਨੂੰ ਪਿੱਛੇ ਛੱਡਣਾ ਇਸ ਥਿਊਰੀ ਨੂੰ ਕਮਜ਼ੋਰ ਕਰਦਾ ਹੈ। ਪਰ ਹੋਰ ਵੀ ਕਈ ਥਿਊਰੀਆਂ ਬਣੀਆਂ ਤੇ ਕਈ ਲੋਕਾਂ ਨੇ ਮੈਰੀ ਸੇਲੇਸਟੀ ਦੇ ਐਕਸੀਡੈਂਟ ਦਾ ਜ਼ਿੰਮੇਵਾਰ ਮੈਰੀ ਸੇਲੇਸਟੀ ਨੂੰ ਹੀ ਮੰਨਿਆ, ਤਾਂ ਇਸ ਲਈ ਲੋਕ ਇਸ ਜਹਾਜ਼ ਤੋਂ ਦੂਰ ਭੱਜਣ ਲੱਗੇ।
ਤੇ ਜਿਸ ਨੇ ਵੀ ਹਿੰਮਤ ਕਰਕੇ ਇਸ ਨੂੰ ਖਰੀਦਿਆ, ਉਸ ਨੂੰ ਬਾਅਦ ਵਿੱਚ ਇਸ ਨੂੰ ਘਾਟੇ ਵਿੱਚ ਹੀ ਵੇਚਣਾ ਪਿਆ। ਇਸ ਘਟਨਾ ਦੇ 6 ਸਾਲ ਬਾਅਦ ਉਹ ਹੋਇਆ ਜਿਸ ਦੀ ਕਲਪਨਾ ਕਿਸੇ ਨੇ ਵੀ ਨਹੀਂ ਕੀਤੀ ਸੀ। ਇੱਕ ਰਿਪੋਰਟ ਅਨੁਸਾਰ ਜਹਾਜ਼ ਤੋਂ ਪੈਸੇ ਕਮਾਉਣ ਲਈ ਪਹਿਲਾਂ ਤਾਂ $30,000 ਦੇ ਕੇ ਬਹੁਤ ਘੱਟ ਕਾਰਗੋ ਨੂੰ ਲੋਡ ਕਰਵਾਇਆ ਤੇ ਫਿਰ ਮੈਰੀ ਸੈਲੇਸਟੀ ਵਿੱਚ ਭਰ ਕੇ ਕੈਪਟਨ ਨੇ ਇਸ ਜਹਾਜ਼ ਨੂੰ ਅੱਗ ਲਗਾ ਦਿੱਤੀ ਤੇ ਆਖਿਰਕਾਰ 1961 ਤੋਂ ਸ਼ੁਰੂ ਹੋਈ ਮੈਰੀ ਸੈਲੇਸਟੀ ਨੂੰ ਪਾਣੀ ਦੀਆਂ ਗਹਿਰਾਈਆਂ ਵਿੱਚ ਡੁਬਾ ਦਿੱਤਾ। ਪਰ ਇੰਸ਼ੋਰੈਂਸ ਕੰਪਨੀ ਦੀ ਜਾਂਚ ਵਿੱਚ ਇਸ ਗੱਲ ਦਾ ਪਤਾ ਲੱਗ ਗਿਆ ਤੇ ਕੈਪਟਨ ਤੇ ਕੇਸ ਚੱਲਿਆ, ਪਰ ਫਿਰ ਵੀ ਉਹ ਤੇ ਉਸ ਦੇ ਸਾਥੀ ਜੇਲ੍ਹ ਜਾਣ ਤੋਂ ਬਚ ਗਏ, ਪਰ ਇਸ ਦੇ ਸ਼ਰਾਬ ਤੋਂ ਨਹੀਂ। ਇਸ ਘਟਨਾ ਦੇ ਸਿਰਫ 3 ਮਹੀਨਿਆਂ ਬਾਅਦ ਹੀ ਗਰੀਬੀ ਕਾਰਨ ਕੈਪਟਨ ਦੀ ਮੌਤ ਹੋ ਗਈ ਤੇ ਉਸ ਦਾ ਇੱਕ ਸਾਥੀ ਪਾਗਲ ਹੋ ਗਿਆ ਤੇ ਦੂਜੇ ਨੇ ਖੁਦਕੁਸ਼ੀ ਕਰ ਲਈ। 2001 ਵਿੱਚ ਆਥਰ ਤੇ ਐਡਵੈਂਚਰ ਕਲਾਈਫ ਕਲਸਰ ਨੇ ਦਾਅਵਾ ਕੀਤਾ ਕਿ ਉਸਨੇ ਮੈਰੀ ਸੈਲੇਸਟੀ ਦਾ ਮਲਬਾ ਲੱਭ ਲਿਆ, ਪਰ ਬਾਅਦ ਵਿੱਚ ਲੱਕੜ ਦੀ ਜਾਂਚ ਤੋਂ ਪਤਾ ਲੱਗਾ ਕਿ ਇਹ ਮੈਰੀ ਸੈਲੇਸਟੀ ਦਾ ਨਹੀਂ ਸੀ। ਮੈਰੀ ਸੈਲੇਸਟੀ ਦੀ ਕਹਾਣੀ ਅੱਜ ਵੀ ਸਮੁੰਦਰੀ ਰਹੱਸਾਂ ਦੀ ਸਭ ਤੋਂ ਵੱਡੀ ਮਿਸਾਲ ਹੈ। ਇਸ ਨੂੰ ਹੋਰ ਮਸ਼ਹੂਰ ਕੀਤਾ ਆਥਰ ਕੋਨਰ ਡੋਇਲ ਦੀ ਕਹਾਣੀ ਨੇ। ਅੱਜ ਵੀ ਇਹ ਕਹਾਣੀ ਲੋਕਾਂ ਨੂੰ ਸਮੁੰਦਰ ਦੀਆਂ ਅਣਜਾਣ ਡੂੰਘਾਈਆਂ ਤੇ ਰਹੱਸਾਂ ਵੱਲ ਖਿੱਚਦੀ ਹੈ। ਪਰ ਹੋ ਸਕਦਾ ਹੈ ਕਿ ਸ਼ਾਇਦ ਕਰੂ ਜਹਾਜ਼ ਨੂੰ ਛੱਡਣ ਤੋਂ ਬਾਅਦ ਇਸ ਲਈ ਕਦੇ ਵਾਪਸ ਨਹੀਂ ਆ ਸਕਿਆ ਕਿਉਂਕਿ ਜਾਂ ਤਾਂ ਉਹਨਾਂ ਦੇ ਖਾਣ ਪੀਣ ਵਾਲਾ ਸਮਾਨ ਖਤਮ ਹੋ ਗਿਆ ਹੋਵੇ, ਜਾਂ ਫਿਰ ਉਹ ਕਿਤੇ ਜ਼ਮੀਨ ਤੇ ਸਮੇਂ ਸਿਰ ਪਹੁੰਚ ਹੀ ਨਾ ਸਕੇ ਹੋਣ, ਜਾਂ ਪਹੁੰਚ ਵੀ ਗਏ ਹੋਣਗੇ ਤਾਂ ਉਹਨਾਂ ਦਾ ਕਦੇ ਵੀ ਕਿਸੇ ਨੂੰ ਪਤਾ ਨਹੀਂ ਚੱਲ ਸਕਿਆ, ਜਿਸ ਵਜ੍ਹਾ ਨਾਲ ਅਸੀਂ ਉਹਨਾਂ ਨੂੰ ਅੱਜ ਵੀ ਗੁੰਮ ਕਹਿੰਦੇ ਹਾਂ ਤੇ ਕਰੂ ਦੇ ਇਸ ਜਹਾਜ਼ ਛੱਡਣ ਦੀ ਘਟਨਾ ਨੂੰ bhootiya jahaj ਵਾਂਗ ਟਰੀਟ ਕਰਦੇ ਹਾਂ। ਮੈਰੀ ਸੈਲੇਸਟੀ ਦੀ ਕਹਾਣੀ ਸਾਨੂੰ ਸਮੁੰਦਰ ਦੀਆਂ ਉਹਨਾਂ ਰਹੱਸਾਂ ਦੀ ਯਾਦ ਦਿਵਾਉਂਦੀ ਹੈ ਜਿਨ੍ਹਾਂ ਜਵਾਬ ਸ਼ਾਇਦ ਕਦੇ ਨਾ ਮਿਲੇ। ਕੀ ਇਹ ਅਲਕੋਹਲ ਦੇ ਧੂੰਏਂ ਦਾ ਡਰ ਸੀ? ਕਿ ਕੈਪਟਨ ਬੈਂਜਾਮਿਨ ਨੇ ਗਲਤੀ ਨਾਲ ਜਹਾਜ਼ ਛੱਡਿਆ? ਜਾਂ ਕਿ ਸਮੁੰਦਰ ਦੇ ਕੋਈ ਅਜਿਹਾ ਰਾਜ਼ ਛੁਪਿਆ ਸੀ ਜੋ ਸਾਡੇ ਲਈ ਅਣਜਾਣ ਹੈ? 150 ਸਾਲਾਂ ਬਾਅਦ ਵੀ ਮੈਰੀ ਸੈਲੇਸਟੀ ਦਾ ਰਹੱਸ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ। ਪਰ ਦੋਸਤੋ, ਤੁਸੀਂ ਇਸ ਰਹੱਸ ਬਾਰੇ ਕੀ ਸੋਚਦੇ ਹੋ? ਸਾਡੇ ਨਾਲ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।